ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਸ਼ਿਮਰ ਦੇ, ਆਲ ਓਵਰ ਸੂਟ ਰਹੇਗਾ। ਇਹਨਾਂ ਦੇ ਨੀਚੇ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਪੈਣੀ ਹੈਗੀ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸੂਟ ਸਟਿਚ ਕਰਕੇ ਵੇਅਰ ਕਰ ਸਕਦੇ ਹੋ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਅਤੇ ਨਾਲ ਇਹਨਾਂ ਦੇ ਦੁਪੱਟੇ ਆਉਣਗੇ ਜੀ, ਵਿਸਕੋਸ ਮਸਲੀਨ ਦੇ ਦੁਪੱਟੇ ਆਉਣਗੇ ਇਹਨਾਂ ਦੇ ਨਾਲ ਪ੍ਰਿੰਟਡ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਬਿਲਕੁਲ ਸੋਫਟ ਸਟੱਫ ਹੈ, summer collection ਹੈ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ, ਅਤੇ ਇਹਨਾਂ ਦੋ ਸੂਟਾਂ ਦਾ ਪ੍ਰਾਈਸ ਮੈਂ ਤੁਹਾਨੂੰ ਮੈਂਸ਼ਨ ਕੀਤਾ ਹੋਇਆ। ਸਿੰਗਲ ਸੂਟ ਲੈਣਾ ਤਾਂ ਸਿੰਗਲ ਸੂਟ ਵੀ ਮਿਲ ਜਾਏਗਾ, ਅਤੇ ਜੇ ਅਗਰ ਤੁਸੀਂ ਦੋ ਸੂਟ ਲੈਣੇ ਆ ਤਾਂ ਦੋ ਸੂਟਾਂ ਦਾ ਮੈਂ ਪ੍ਰਾਈਸ ਤੁਹਾਨੂੰ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਪਿਓਰ ਕਾਟਨ ਹੈ ਜੀ, ਮਿਕਸ ਨਹੀਂ ਆਏਗਾ ਕੋਈ ਵੀ ਇਹਦੇ ਵਿੱਚ, ਪਿਓਰ ਕਾਟਨ ਆਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਲ ਓਵਰ ਸੂਟ ਰਹੇਗਾ, ਵਿਦਆਊਟ ਦੁਪੱਟਾ ਰਹਿਣਗੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ ਜੀ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਸੂਟਾਂ ਨੂੰ ਔਡਰ ਕਰ ਸਕਦੇ ਹੋ। ਆਪਾਂ ਸਟਿਚਿੰਗ ਕਰਕੇ ਬਾਹਰ ਕੰਟਰੀਆਂ, ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ। ਅਤੇ ਇਹ ਵਾਲੇ ਸੂਟ ਆਉਣਗੇ ਜੀ, ਮਸਲੀਨ ਦੀ ਸ਼ਰਟ ਆਏਗੀ, ਬਾਟਮ ਰਿਓਨ ਦੀ ਆਏਗੀ, ਨਾਲ ਦੁਪੱਟਾ ਵੀ ਮਸਲੀਨ ਦਾ ਰਹੇਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਕੈਮਰਿਕ ਕੋਟਨ ਦੇ ਸੂਟ ਆਉਣਗੇ ਮੈਚਿੰਗ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। Thank you so much, video ਦੇਖਣ ਲਈ ਧੰਨਵਾਦ।